ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਤੇ ਪ੍ਰਮਾਤਮਾ ਪਾਸੋਂ ਤੁਹਾਡੀ ਹਰ ਵਕਤ ਤੰਦਰੁਸਤੀ ਮੰਗਦੇ ਆ ਜੀ। ਤੇ ਜਿਹੜਾ ਅੱਜ ਦਾ vlog ਹੈ ਥੋੜਾ ਜਿਹਾ ਘੈਂਟ ਹੋਊਗਾ ਤੇ ਕਾਫੀ ਦਿਨਾਂ ਬਾਅਦ vlog ਆ ਰਿਹਾ। ਆਹ ਦੇਖੋ ਦੋਸਤੋ, ਸਿਖਰ ਦੁਪਹਿਰਾ ਲੱਗਾ ਹੋਇਆ ਤੇ ਜਿਹੜੀ ਅੰਤਾਂ ਦੀ ਧੁੱਪ ਹੈਗੀ ਆ ਉਹ ਹੈਗੀ ਆ ਦੋਸਤੋ, ਤੇ ਪਰ ਹਵਾ ਵਗ ਰਹੀ, ਪਰ ਹਵਾ ਤੱਤੀ ਵਗ ਰਹੀ, ਪੂਰੀ ਜ਼ਿਆਦਾ ਤੱਤੀ। ਤੇ ਜਿਹੜੇ ਆਪਣੇ ਦਰਖਤ ਬੂਟੇ ਹੈਗੇ ਆ ਉਹ ਵੀ ਸੁੱਕ ਚੁੱਕੇ ਆ। ਦੇਖੋ ਦੋਸਤੋ, ਇੰਨਾ ਬੁਰਾ ਹਾਲ ਹੋ ਗਿਆ ਗਰਮੀ ਨਾਲ। ਤੇ ਦੋਸਤੋ ਇਸ ਕਰਕੇ ਤੁਹਾਨੂੰ ਦਿਖਾ ਦਈਏ ਯਾਰ, ਕੂਲਰ ਆਪਣਾ ਬੰਦ ਪਿਆ ਕਿਉਂਕਿ ਇਹ 'ਚ ਪਾਣੀ ਪਾਉਣ ਦੇ ਨਾਲ ਵੀ ਤੱਤੀ ਹਵਾ ਸੱਟਦਾ ਪੂਰੀ ਇਹ, ਇਸ ਕਰਕੇ ਬੰਦ ਆ। ਤੇ ਮੰਮੀ ਹੁਣੀ ਵੀ ਅੰਦਰ ਪਏ ਆ ਤੇ ਆਪਾਂ ਵੀ ਆਪਦੇ ਕਮਰੇ 'ਚ ਅੰਦਰ ਸੀਗੇ। ਇਸ ਕਰਕੇ ਦੋਸਤੋ ਆਪਣਾ ਕੂਲਰ ਜਿਹੜਾ ਹੈਗਾ ਬੰਦ ਪਿਆ, ਇਹ 'ਚ ਪਾਣੀ ਪਾਇਆ ਸੀ ਪਰ ਫਿਰ ਵੀ ਜਿਹੜੀ ਇਹਦੀ ਹਵਾ ਤੱਤੀ ਦੇ ਰਿਹਾ ਕਿਉਂਕਿ ਗਰਮੀ 47 ਡਿਗਰੀ ਟੈਂਪਰੇਚਰ ਹੋ ਚੁੱਕਾ ਹੈ। 47 ਤੋਂ ਵੱਧ ਹੋ ਜਾਂਦਾ, ਕਈ ਵਾਰ ਤਾਂ 48 49 ਤੇ ਵੀ ਜਾ ਵੜਦਾ, ਪਰ ਇਹ 47 ਤੋਂ ਵੱਧ ਹੈਗਾ। ਤੇ ਦੋਸਤੋ ਇਸ ਕਰਕੇ ਤੇ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਤੇ ਆਹ ਆਪਣਾ ਖੜਾ ਬਾਈਕ ਜਿਹੜਾ ਤੁਸੀਂ ਅੱਗੇ ਵੀ ਦੇਖਦੇ ਰਹਿੰਦੇ ਹੋ, ਉਹ ਆਪਣੀ ਟਰਾਲੀ ਖੜੀ ਜੀਪ ਵਾਲੀ। ਤੇ ਦੋਸਤੋ ਚਲੋ ਗੱਲਾਂ ਕਰਦੇ ਹਾਂ ਕੁਛ, ਰੁਕ ਕੇ ਬ੍ਰੇਕ ਲੈਂਦੇ ਹਾਂ ਵਿੱਚ ਆਪਾਂ। ਹਾਂਜੀ, ਤੇ ਵੰਸ਼ ਗਿਆ ਅੱਜ ਪ੍ਰੋਗਰਾਮ ਤੇ ਕਿਤੇ, ਤੇ ਇਹ ਖਾਣ ਲੱਗਾ ਹੈਗਾ ਦੁਪਹਿਰ ਦੀ ਰੋਟੀ। ਪਹਿਲਾਂ ਉੱਥੋਂ ਖਾ ਕੇ ਆਇਆ ਚੀਜ਼ੀਆਂ ਚੂਜੀਆਂ। ਤੇ ਵੰਸ਼ ਰੋਟੀ ਖਾਣ ਲੱਗੇ ਹੋ?
ਹਾਂਜੀ।
ਕਾਹਦੇ ਨਾਲ ਖਾਣ ਲੱਗਾ ਰੋਟੀ ਅੱਜ?
ਭਿੰਡੀਆਂ ਦੀ ਸਬਜ਼ੀ, ਦਹੀਂ ਤੇ ਪਰੌਂਠਾ।
ਓ ਵਾਓ, ਭਿੰਡੇ ਸਬਜ਼ੀ, ਦਹੀਂ ਦੇ ਪਰੌਠਾ। ਤੇ ਕਿੰਨੀ ਕੁ ਭੁੱਖ ਲੱਗੀ ਆ? ਵੱਜ ਚੁੱਕਾ ਇੱਕ। ਤੇ ਆਪਣੇ ਪਿੰਡ ਸੀ ਪ੍ਰੋਗਰਾਮ ਤੇ ਉੱਥੇ ਸੀ ਦੁਕਾਨ ਦਾ ਮਹੂਰਤ ਕੇ ਰੈਸਟੋਰੈਂਟ ਦਾ।
ਬਹੁਤ ਜ਼ਿਆਦਾ।
ਤੇ ਹੁਣ ਵੰਸ਼ ਕਹਿੰਦਾ ਮੈਨੂੰ ਲੱਗੀ ਆ ਭੁੱਖ, ਪਹਿਲਾਂ ਚੀਜ਼ਾਂ ਚੂਜ਼ੀਆਂ ਖਾ ਆਇਆ ਸੀ ਉੱਥੋਂ, ਤੇ ਹੁਣ ਇਹ ਕਹਿੰਦਾ ਮੈਨੂੰ ਚਾਹੀਦੀ ਰੋਟੀ, ਤੇ ਮੰਮਾ ਨੂੰ ਕਹਿੰਦਾ ਰੋਟੀ ਲਿਆ ਕੇ ਦਿਓ। ਤੇ ਹੁਣ ਖਾਣ ਲੱਗਾ ਦੁਪਹਿਰ ਦਾ ਖਾਣਾ। ਤੇ ਵੰਸ਼ ਹੋਰ ਨਵੀਂ ਤਾਜ਼ੀ ਕੋਈ ਗੱਲਬਾਤ? ਉੱਥੋਂ ਚੀਜ਼ਾਂ ਕਿੰਨੀਆਂ ਖਾ ਕੇ ਆਏ ਤੂੰ?
ਬਹੁਤ ਜ਼ਿਆਦਾ।
ਵਾਧੂ ਖਾ ਕੇ ਆਈ। ਠੀਕ ਹੈ, ਚਲੋ ਜੀ ਮਿਲਦੇ ਆ ਫੇਰ ਆਪਾਂ। ਆਪਾਂ ਉੱਠੇ ਸੌਂ ਕੇ ਜੀ 1 ਘੰਟੇ ਬਾਅਦ, ਤੇ ਵੰਸ਼ ਵੀ ਸੌਂ ਕੇ ਉੱਠਿਆ ਸੀ ਤੇ ਹੁਣ ਬਣਾਉਣ ਲੱਗ ਗਿਆ ਉਸ ਨਿੰਬੂ ਪਾਣੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਜਾ ਕੇ ਨਿੰਬੂ ਪਾਣੀ ਬਣਾਈ ਜਾਂਦਾ ਉਹ ਆਪਦੇ ਆਪ ਹੀ, ਤੇ ਤੁਹਾਨੂੰ ਦਿਖਾਉਂਦੇ ਆ, ਆਜੋ। ਟੈਂ ਟੈਂ ਟੈਂ, ਓਏ ਤੂੰ ਕੀ ਕਰੀ ਜਾਂਦਾ?
ਮੈਂ ਨਿੰਬੂ ਪਾਣੀ ਬਣਾ ਰਿਹਾ।
ਲੈ ਆਪਣੇ ਆਪ ਹੀ। ਲਓ ਜੀ ਦੇਖੋ, ਵੰਸ਼ ਕਹਿੰਦਾ ਗਰਮੀ ਬਹੁਤ ਆ ਤੇ ਨਿੰਬੂ ਪਾਣੀ ਬਣਾ ਰਿਹਾ ਆਪਣੇ ਆਪ ਇਹ। ਇਹਨੂੰ ਥੋੜੀ ਗਰਮੀ ਜ਼ਿਆਦਾ ਲੱਗਦੀ ਆ। ਵੰਸ਼ ਕੀ ਕੀ ਪਾਇਆ ਵਿੱਚ?
ਵਿੱਚ ਆਪਾਂ ਥੋੜਾ ਜਿਹਾ ਪਾਇਆ ਲੂਣ, ਵਿੱਚ ਪਾਈ ਆ ਖੰਡ ਪੀਸੀ ਹੋਈ ਤੇ ਵਿੱਚ ਪਾਇਆ ਇੱਕ ਨਿੰਬੂ।
ਇੱਕ ਨਿੰਬੂ ਪਾਇਆ ਕੱਪ 'ਚ?
ਨਹੀਂ, ਜਿਹੜਾ ਛੋਟਾ ਜਿਹਾ ਏਦਾਂ ਜਿਹਾ ਹੁੰਦਾ।
ਛੋਟਾ ਜਿਹਾ ਹੁੰਦਾ। ਚੱਲ ਕੋਈ ਨਹੀਂ। ਤੇ ਬਣ ਕੇ ਨਿੰਬੂ ਪਾਣੀ ਤਿਆਰ ਆ ਫਿਰ?
ਹਾਂਜੀ।
ਕਿ ਮੈਂ ਇਕੱਲੇ ਵਾਸਤੇ ਬਣਾਇਆ, ਮੇਰੇ ਵਾਸਤੇ ਬਣਾਇਆ?
ਇਕੱਲੇ ਵਾਸਤੇ।
ਚੱਲ ਕੋਈ ਨਹੀਂ, ਮੈਨੂੰ ਬਾਅਦ ਚ ਬਣਾਈ। ਤੇ ਵੰਸ਼ ਨੇ ਨਿੰਬੂ ਪਾਣੀ ਬਣਾ ਕੇ ਕਰ ਲਿਆ ਤਿਆਰ ਤੇ ਹੁਣ ਲੱਗਾ ਪੀਣ। ਦੱਸੀ ਟੇਸਟ ਬਣਿਆ?
ਬਹੁਤ ਜ਼ਿਆਦਾ ਟੇਸਟੀ ਹੈ।
ਯੰਮੀ ਬਣ ਗਿਆ?
ਹਾਂਜੀ।
ਚਲੋ ਤੁਸੀਂ ਕਰੋ ਨਿੰਬੂ ਪਾਣੀ ਇੰਜੋਏ।
ਜਿੱਦਾਂ ਗਾਇਸ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਰਮੀ ਬਹੁਤ ਜ਼ਿਆਦਾ ਆ ਤੇ ਗਰਮੀ ਤੋਂ ਬਚਣ ਦੇ ਲਈ ਆਪਾਂ ਨਿੰਬੂ ਪਾਣੀ ਬਣਾ ਕੇ ਪੀਂਦੇ ਆ ਸਾਰੇ, ਤੇ ਜਿਹੜੇ ਨਹੀਂ ਪੀਣਾ ਉਹਨੂੰ ਪੀਣਾ ਵੀ ਚਾਹੀਦਾ। ਤੇ ਵੰਸ਼ ਦੱਸਣਗੇ ਤੁਹਾਨੂੰ ਹੁਣ ਨਿੰਬੂ ਪਾਣੀ ਬਾਰੇ।
ਆਪਾਂ ਨੂੰ ਪਹਿਲਾਂ ਥੋੜਾ ਜਿਹਾ ਨੂਨ ਪਾਉਣਾ ਹੈ, ਇੰਨਾ ਜਿਹਾ ਚੁੰਡੀ ਜਿਹਾ, ਤੇ ਵਿੱਚ ਪਾਉਣੀ ਆ ਇੱਕ ਚਮਚਾ ਖੰਡ ਪੀਸੀ ਹੋਈ।
ਜੇ ਆਪਾਂ ਇੱਕ ਗਲਾਸ ਬਣਾਉਣਾ ਤਾਂ?
ਤੇ ਖੰਡ ਜ਼ਿਆਦਾ ਨਹੀਂ ਪਾਉਣੀ ਵਿੱਚ। ਤੇ ਵਿੱਚ ਇੱਕ ਨਿੰਬੂ ਪਾਉਣਾ ਹੈ ਛੋਟਾ ਜਿਹਾ, ਜੇ ਤੁਸੀਂ ਇੱਕ ਗਲਾਸ ਬਣਾਉਣਾ ਤਾਂ।
ਇੱਕ ਗਲਾਸ ਬਣਾਉਣ ਲਈ ਹਨਾ?
ਹਾਂਜੀ।
ਤੇ ਫਿਰ ਆਪਾਂ ਉਹਨੂੰ ਨਿੰਬੂ ਪਾਣੀ ਨੂੰ ਕਰਨਾ ਤਿਆਰ ਚਮਚੇ ਨਾਲ ਥੋੜਾ ਘੋਲ ਕੇ, ਤੇ ਗਰਮੀ ਤੋਂ ਫਿਰ ਰਾਹਤ ਮਿਲ ਜੂ ਆਪਾਂ ਨੂੰ, ਮਿਲ ਜੂ। ਚਲੋ ਨਿੰਬੂ ਪਾਣੀ ਪੀਣ ਤੋਂ ਬਾਅਦ ਮਿਲਦੇ ਆਂ। ਵੰਸ਼ ਡਰਾਇੰਗ ਰੂਮ 'ਚ ਬਹਿ ਕਰ ਰਿਹਾ ਕੰਮ ਜੀ, ਤੇ ਉਹਨੂੰ ਆਪਾਂ ਦੇਣ ਚੱਲੇ ਸ਼ੀਟ, ਤੇ ਨਾਲੇ ਦੇਖਦੇ ਹਾਂ ਕੰਮ ਕਰੀ ਜਾਂਦਾ ਕਿ ਵੈਸੇ ਹੀ ਬੈਠਾ। ਹੈਲੋ, ਹੋ ਗਿਆ ਨਾ ਸਕੂਲ ਦਾ ਕੰਮ? ਕਿੰਨਾ ਕਰ ਲਿਆ?
ਮੈਂ ਵੀ 3 ਤੇ ਆ ਗਿਆ।
ਤੇ ਸ਼ੀਟ ਖਤਮ ਹੋਣ ਵਾਲੀ ਕਿਵੇਂ ਆ? ਇੱਕ ਪੇਜ ਰਹਿ ਗਿਆ, ਦੋ ਰਹਿੰਦੇ ਹਜੇ?
ਇੱਕ ਰਹਿ ਗਿਆ।
ਹੈਂ? ਤੇ ਕਿੰਨਾ ਕੰਮ ਕਰ ਲਿਆ? ਲੈ ਸ਼ੀਟ ਲੈ ਲਾ।
ਮੈਂ ਵੀ 3 ਤੇ ਆ ਗਿਆ।
ਤੇ ਅੱਜ ਕਿੰਨਾ ਕੰਮ ਨਿਬੇੜਨਾ?
ਅੱਜ ਮੈਂ ਪੰਜਾਬੀ ਦਾ ਨਿਬੇੜ ਕੇ ਹਿੰਦੀ ਦਾ ਵੀ ਨਿਬੇੜ ਦੇਣਾ।
ਥੋੜਾ ਉੱਚੀ ਬੋਲ। ਤੇ ਸ਼ੀਟਾਂ ਕਿੰਨੀਆਂ ਭਰਤੀਆਂ ਅੱਜ ਤੇ ਕਿੰਨੇ ਸਬਜੈਕਟਾਂ ਦਾ ਕੰਮ ਕਰ ਲਿਆ ਤੂੰ?
ਮੈਂ ਪੰਜਾਬੀ ਦੇ ਆਖਰੀ ਸੈਕਸ਼ਨ ਤੇ ਹੈ ਤੇ ਬਾਅਦ ਚੋਂ ਫਿਰ ਮੇਰਾ ਪੰਜਾਬੀ ਦਾ ਹੋ ਜਾਊਗਾ।
ਠੀਕ, ਪੰਜਾਬੀ ਨਿਬੜੀ ਅੱਜ? ਇਸ ਤੋਂ ਬਾਅਦ ਕਿੰਨੇ ਸਬਜੈਕਟਾਂ ਦਾ ਬਾਕੀ ਰਹਿ ਜਾਣਾ?
ਇਸ ਤੋਂ ਬਾਅਦ ਤਿੰਨ ਸਬਜੈਕਟਾਂ ਦਾ ਬਾਕੀ ਰਹਿ ਜਾਣਾ ਤੇ ਅੱਜ ਮੈਂ ਹਿੰਦੀ ਦਾ ਵੀ ਨਿਬੇੜ ਦੇਣਾ। ਤਾਂ ਜੇ ਮੈਂ ਹਿੰਦੀ ਦਾ ਨਿਬੇੜਤਾ ਤਾਂ ਫਿਰ ਦੋ ਸਬਜੈਕਟਾਂ ਦਾ ਰਹਿ ਜਾਊਗਾ।
ਫਿਰ ਵਿਹਲਾ ਹੋ ਕੇ ਕਰੀਂ ਛੁੱਟੀਆਂ ਇੰਜੋਏ, ਠੀਕ ਹੈ।
ਇੰਜੋਏ।
ਤੇ ਹੁਣ ਕਰ ਲੈ ਕੰਮ, ਜੇ ਤੈਨੂੰ ਗਰਮੀ ਲੱਗਦੀ ਤੇ ਉੱਥੇ ਦੂਸਰੇ ਕਮਰੇ 'ਚ ਆ ਜਾ ਆਪਣੇ ਵਾਲੇ 'ਚ।
ਨਹੀਂ, ਇੱਥੇ ਸੈੱਟ ਹੈ।
ਚੱਲੂ ਇੱਥੇ?
ਹਾਂਜੀ।
ਚਲੋ ਜੀ, ਵੰਸ਼ ਨੂੰ ਕਰ ਦਿੰਦੇ ਆਪਾਂ ਕੰਮ ਤੇ ਮਿਲਦੇ ਫਿਰ ਥੋੜੀ ਦੇਰ ਦੇ ਬਾਅਦ। ਬਾਏ।
ਬਾਏ।
ਲੋ ਜੀ, ਵੰਸ਼ ਹੁਣ ਖਾਣ ਲੱਗਾ ਚੀਜੀ ਤੇ ਮੈਂ ਪੀਣ ਲੱਗਾ ਕੌਫੀ। ਇਸ ਤੋਂ ਬਾਅਦ ਆਪਾਂ ਵੰਸ਼ਦੀਪ ਗਿਆ ਸੀ ਆਪਣੀ ਭੂਆ ਕੋਲੇ ਤੇ ਭੂਆ ਕੋਲੇ 4-5 ਦਿਨ ਲਾ ਕੇ ਆਇਆ ਤੇ ਭੂਆ ਨੇ ਦਿੱਤੇ ਇਹਨੂੰ ਕੱਪੜੇ ਸੋਹਣੇ ਸੋਹਣੇ। ਤੇ ਆ ਆਪਾਂ ਤੁਹਾਨੂੰ ਕੱਪੜੇ ਦਿਖਾਵਾਂਗੇ ਆ ਕੌਫੀ ਪੀਣ ਤੇ ਵੰਸ਼ ਦੀ ਚੀਜੀ ਖਾਣ ਤੋਂ ਬਾਅਦ, ਤੇ ਫਿਰ ਆਪਾਂ ਕਰਾਂਗੇ vlog the and. ਜਿਹੜਾ ਅੱਜ ਦਾ vlog ਆ ਤੁਹਾਨੂੰ ਬਹੁਤ ਪਸੰਦ ਆਊਗਾ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਪਹਿਲਾਂ ਹੀ ਕਹਿ ਦਿੰਦੇ ਤੁਸੀਂ ਕਰ ਦਿਓ ਤੇ ਬਣੇ ਰਹੋ vlog ਤੇ ਆਪਾਂ ਮਿਲਦੇ ਹਾਂ ਥੋੜੇ ਟਾਈਮ
ਬਾਅਦ।
ਦੋਸਤੋ, ਜਿਹੜੇ ਆਪਾਂ ਤੁਹਾਨੂੰ ਹੁਣ ਪਲ ਦਿਖਾਉਣ ਲੱਗੇ ਆ, ਉਹ ਪਲ ਇਹ ਹੈਗੇ ਕਿ ਵੰਸ਼ ਤੁਹਾਨੂੰ ਦੱਸਿਆ ਗਿਆ ਭੂਆ ਕੋਲੇ, ਉਹਦੇ ਕੋਲੇ ਉਹ ਕੱਪੜੇ ਲੈ ਕੇ ਆ, ਤੁਹਾਨੂੰ ਦਿਖਾਉਣਾ ਵੀ ਕਿਹੜੇ ਕਿਹੜੇ ਕੱਪੜੇ ਲੈ ਕੇ ਆਇਆ, ਉਹ ਮੈਂ ਦਿਖਾਉਣੇ ਆ ਦੋਸਤਾਂ ਨੂੰ ਤੇ ਉਹਦੇ ਕੱਪੜੇ ਦੇਖਦੇ ਆ ਆਪਾਂ, ਫਿਰ ਕਰਦੇ ਆ vlog the and. ਤੇ ਆਜੋ ਬਣੇ ਰਹੋ ਮੇਰੇ ਨਾਲ।
ਇੱਕ ਗਾਇਸ, ਮੇਰੇ ਆ ਪਿਊਮਾ ਦੀ ਸ਼ਰਟ ਪਾਈ ਹੋਈ ਹੈ, ਜਰਸੀ ਜਿਹੜੀ ਆ, ਪਿੱਛੇ ਤੁਸੀਂ ਦੇਖ ਸਕਦੇ ਹੋ। ਤੇ ਇੱਕ ਭੂਆ ਜੀ ਨੇ ਮੈਨੂੰ ਲੈ ਕੇ ਦਿੱਤਾ ਨਾਈਕੀ ਦਾ ਲੋਅਰ, ਤੇ ਇੱਕ ਮੈਨੂੰ ਲੈ ਕੇ ਦਿੱਤੀ ਉਹਨਾਂ ਨੇ ਪਰਾਡਾ ਦੀ ਕੈਪੀ, ਤੇ ਇੱਕ ਮੇਰੇ ਕੋਲ ਇਹ ਹੈਗੀ ਆ ਟੀ-ਸ਼ਰਟ।
ਇੰਨੇ ਸਾਰੇ ਕੱਪੜੇ ਵੰਸ਼ ਨੂੰ ਲੈ ਕੇ ਦਿੱਤੇ ਭੂਆ ਜੀ ਨੇ।
ਤੇ ਭੂਆ ਜੀ ਮੈਨੂੰ ਮੈਂ ਤਾਂ ਵੈਸੇ ਉਂਝ ਯੂਜ਼ਲੀ ਗਿਆ ਸੀ ਸ਼ੀਟਸ ਲੈਣ ਤੇ, ਪਰ ਭੂਆ ਜੀ ਮੈਨੂੰ ਆਂਹਦੇ ਕਿ ਮੈਂ ਚੱਲ ਤੈਨੂੰ ਕੋਈ ਨਾ ਕੱਪੜੇ ਦਵਾ ਦਿੰਦੀ ਐ। ਤੇ ਭੂਆ ਜੀ ਨੇ ਮੈਨੂੰ ਆਹ ਕੱਪੜੇ ਦਵਾ ਦਿੱਤੇ ਆ। ਤੇ ਇਹ, ਭੂਆ ਜੀ ਆਂਹਦੇ ਕਿ ਮੈਂ ਇੱਕ ਤਾਂ ਤੈਨੂੰ ਵੱਡੇ ਦੇ ਦਵਾਈ ਦਿੱਤੇ, ਵੱਡੇ ਗਿਫਟ, ਤੇ ਇੱਕ ਜਿਹੜਾ ਤੂੰ ਮੇਰੇ ਕੋਲ ਰਹਿਣ ਗਿਆ ਸੀ ਉਹਦੇ ਦਵਾ ਕੇ ਦਿੱਤੇ ਆ।
ਤੇ ਦੋਸਤੋ, ਅੱਜ ਦੇ vlog 'ਚ ਇੰਨਾ ਹੀ। ਮਿਲਦੇ ਕਿਸੇ ਨਵੇਂ vlog 'ਚ, ਤਦ ਤੱਕ ਲਈ ਬਾਏ ਬਾਏ ਜੀ।